ਹਾਂਜੀ ਵਾਹਿਗੁਰੂ, ਆਓ ਇੱਕ ਕਹਾਣੀ ਸੁਣੀਏ ਕਿ ਜਦੋਂ ਰੱਬ ਸਾਡੀ ਪਰਖ ਕਰਦਾ ਤੇ ਉਦੋਂ ਸਾਡਾ ਰੱਬ ਤੇ ਕਿੰਨਾ ਵਿਸ਼ਵਾਸ ਹੈ, ਉਸ ਦਾ ਪਤਾ ਲੱਗਦਾ। ਆਓ।
ਮਸੀਤ ਦੇ ਨੇੜੇ ਇੱਕ ਕੋਨੇ ਵਿੱਚ ਇੱਕ ਦਰਵੇਸ਼ ਇਕੱਲਾ ਬੈਠਾ ਸੀ। ਉਸ ਦਾ ਚਿਹਰਾ ਨੂਰ ਨਾਲ ਚਮਕ ਰਿਹਾ ਸੀ, ਪਰ ਲਿਬਾਸ ਬਹੁਤ ਮੈਲਾ ਸੀ। ਉਸ ਦੇ ਕੁੜਤੇ ਉੱਤੇ ਜਗ੍ਹਾ-ਜਗ੍ਹਾ ਟਾਕੀਆਂ ਲੱਗੀਆਂ ਹੋਈਆਂ ਸੀ। ਉਹ ਹੱਥ ਫੈਲਾ ਕੇ ਰੱਬ ਕੋਲੋਂ ਦੁਆ ਮੰਗ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਖਾਮੋਸ਼ ਤਰ੍ਹਾਂ ਦੇ ਹੰਝੂ ਵਹਿ ਰਹੇ ਸੀ। ਉਸ ਦੀ ਜ਼ੁਬਾਨ ਤੇ ਇੱਕ ਵਾਅਦਾ ਸੀ, ਜੋ ਇਸ ਨੇ ਸਿਰਫ ਆਪਣੇ ਰੱਬ ਨਾਲ ਹੀ ਕੀਤਾ ਸੀ। ਨਾ ਕਿਸੇ ਨੂੰ ਦੱਸਿਆ, ਨਾ ਕਿਸੇ ਸਾਹਮਣੇ ਦੁਹਰਾਇਆ। ਉਹ ਕੁਝ ਕਹਿ ਰਿਹਾ ਸੀ ਕਿ ਹੇ ਰੱਬਾ, ਜੇਕਰ ਤੂੰ ਮੈਨੂੰ ਇੰਨੀ ਤਾਕਤ ਦੇਵੇਂ ਕਿ ਮੈਂ ਕਿਸੇ ਦੀ ਹਾਜਤ ਪੂਰੀ ਕਰ ਸਕਾਂ, ਤਾਂ ਮੈਂ ਉਹ ਤਾਕਤ ਤੇਰੇ ਬੰਦਿਆਂ ਤੇ ਲੁਟਾ ਦੇਵਾਂਗਾ। ਮੈਂ ਨਾ ਨਾਮ ਚਾਹੁੰਨਾ, ਨਾ ਸ਼ੋਹਰਤ, ਸਿਰਫ ਤੇਰੀ ਰਜ਼ਾ ਚਾਹੁੰਨਾ। ਦਰਵੇਸ਼ ਦਾ ਦਿਲ ਸੱਚਾਈ ਨਾਲ ਭਰਿਆ ਹੋਇਆ ਸੀ। ਉਸ ਦੀਆਂ ਅੱਖਾਂ ਵਿੱਚ ਦੁਨੀਆ ਲਈ ਕੋਈ ਲਾਲਚ ਨਹੀਂ ਸੀ। ਉਹ ਹਰ ਰਾਤ ਇਸੇ ਤਰ੍ਹਾਂ ਗੁਜ਼ਾਰਦਾ। ਅਗਲੀ ਸਵੇਰ ਮਦੀਨੇ ਦੀਆਂ ਗਲੀਆਂ ਹੌਲੀ-ਹੌਲੀ ਜਾਗ ਪਈਆਂ। ਲੋਕ ਆਪਣੇ-ਆਪਣੇ ਕੰਮਾਂ ਵਿੱਚ ਮਸਰੂਫ ਹੋਣ ਲੱਗੇ। ਬਾਜ਼ਾਰ ਖੁੱਲ੍ਹ ਗਏ। ਸਬਜ਼ੀ ਵੇਚਣ ਵਾਲੇ ਆਪਣੀਆਂ ਆਵਾਜ਼ਾਂ ਉੱਚੀ ਕਰਨ ਲੱਗੇ ਅਤੇ ਮਸੀਤ ਦੇ ਮੀਨਾਰਾਂ ਤੋਂ ਅਜ਼ਾਨ ਦੀ ਆਵਾਜ਼ ਗੂੰਜਣ ਲੱਗੀ। ਪਰ ਉਹ ਦਰਵੇਸ਼ ਅਜੇ ਵੀ ਮਸੀਤ ਦੇ ਨੇੜੇ ਉਸੇ ਦਰਖਤ ਦੀ ਛਾਂ ਹੇਠ ਬੈਠਾ ਸੀ, ਜਿਸ ਦੇ ਹੇਠਾਂ ਉਸਨੇ ਰਾਤ ਗੁਜ਼ਾਰੀ ਸੀ। ਉਸ ਦੇ ਚਿਹਰੇ ਉੱਤੇ ਥਕਾਵਟ ਸੀ, ਪਰ ਦਿਲ ਵਿੱਚ ਬਹੁਤ ਸ਼ਾਂਤੀ। ਅੱਖਾਂ ਵਿੱਚ ਉਹੀ ਸਕੂਨ ਸੀ ਜੋ ਸਿਰਫ ਅੱਲਾ ਨਾਲ ਜੁੜੇ ਲੋਕਾਂ ਨੂੰ ਹੀ ਨਸੀਬ ਹੁੰਦਾ ਹੈ। ਇਸ ਦੇ ਨਾਮ ਬਾਰੇ ਕਿਸੇ ਨੂੰ ਨਹੀਂ ਸੀ ਪਤਾ। ਲੋਕ ਇਸ ਨੂੰ ਸਿਰਫ ਦਰਵੇਸ਼ ਦੇ ਨਾਮ ਤੋਂ ਬੁਲਾਉਂਦੇ। ਕੋਈ ਇਸ ਨੂੰ ਰੋਟੀ ਦੇ ਦਿੰਦਾ, ਕੋਈ ਪਾਣੀ। ਉਹ ਸ਼ੁਕਰ ਨਾਲ ਲੈ ਲੈਂਦਾ ਅਤੇ ਦੇਣ ਵਾਲੇ ਨੂੰ ਦੁਆ ਦੇ ਦਿੰਦਾ। ਨਾ ਕਦੇ ਮੰਗਿਆ, ਨਾ ਕਦੇ ਸ਼ਿਕਾਇਤ ਕੀਤੀ। ਇੱਕ ਦਿਨ ਦੁਪਹਿਰ ਦੇ ਵਕਤ ਇੱਕ ਆਦਮੀ ਵੱਡਾ ਸੀ, ਪਰ ਦਿਲ ਦਾ ਬਹੁਤ ਬਿਮਾਰ ਸੀ। ਮਸੀਤ ਦੇ ਕੋਲੋਂ ਦੀ ਲੰਘਿਆ। ਉਹ ਦਰਵੇਸ਼ ਦੇ ਕੋਲ ਰੁਕਿਆ ਅਤੇ ਕੁਝ ਸਮਾਂ ਖਾਮੋਸ਼ੀ ਨਾਲ ਉਸ ਨੂੰ ਦੇਖਦਾ ਰਿਹਾ। ਫਿਰ ਕਹਿਣ ਲੱਗਾ, "ਕੁਝ ਚਾਹੀਦਾ ਏ? ਤੇਰੇ ਲਈ ਕੱਪੜੇ, ਖਾਣਾ ਜਾਂ ਕੋਈ ਹੋਰ ਚੀਜ਼?" ਦਰਵੇਸ਼ ਨੇ ਨਿਗਾਹਾਂ ਚੁੱਕੀਆਂ ਅਤੇ ਨਰਮੀ ਨਾਲ ਜਵਾਬ ਦਿੱਤਾ, "ਮੈਂ ਤਾਂ ਬਸ ਅੱਲਾ ਤੋਂ ਮੰਗਦਾ, ਉਸ ਨੇ ਜੋ ਦਿੱਤਾ ਉਹ ਕਾਫੀ ਹੈ।" ਦੌਲਤਮੰਦ ਹੱਸਿਆ ਤੇ ਫਿਰ ਬੋਲਿਆ, "ਜੇਕਰ ਤੈਨੂੰ ਕੁਝ ਮਿਲ ਜਾਵੇ ਤਾਂ ਕੀ ਕਰੇਂਗਾ?" ਦਰਵੇਸ਼ ਨੇ ਹੌਲੀ ਜਿਹੇ ਕਿਹਾ, "ਜੇਕਰ ਕੁਝ ਮਿਲਿਆ ਤਾਂ ਉਸ ਨੂੰ ਵੰਡ ਦਿਆਂਗਾ, ਕਿਸੇ ਭੁੱਖੇ ਨੂੰ ਖਵਾਵਾਂਗਾ, ਕਿਸੇ ਨੰਗੇ ਨੂੰ ਕੱਪੜੇ ਦਿਆਂਗਾ ਅਤੇ ਕਿਸੇ ਬੇਸਹਾਰੇ ਨੂੰ ਸਹਾਰਾ ਦੇਵਾਂਗਾ। ਪਰ ਇਹ ਸਭ ਸਿਰਫ ਇੱਕ ਵਾਅਦੇ ਦੇ ਤਹਿਤ ਹੋਵੇਗਾ ਜੋ ਮੈਂ ਆਪਣੇ ਰੱਬ ਨਾਲ ਕੀਤਾ ਏ।" ਦੌਲਤਮੰਦ ਥੋੜਾ ਗੰਭੀਰ ਹੋ ਕੇ ਬੋਲਿਆ, "ਅਜੀਬ ਸ਼ਖਸ ਹੈ ਤੂੰ। ਤਾਂ ਜੇਕਰ ਮੈਂ ਤੈਨੂੰ ਇੱਕ ਮੌਕਾ ਦੇਵਾਂ, ਇੱਕ ਇਮਤਿਹਾਨ, ਤਾਂ ਕੀ ਤੂੰ ਸਾਬਤ ਕਰੇਂਗਾ ਕਿ ਤੇਰਾ ਵਾਅਦਾ ਸੱਚਾ ਏ?" ਦਰਵੇਸ਼ ਨੇ ਸਿਰ ਝੁਕਾ ਕੇ ਕਿਹਾ, "ਜੇਕਰ ਮੇਰਾ ਰੱਬ ਚਾਹੇ ਤਾਂ ਉਹੀ ਮੇਰਾ ਗਵਾਹ ਹੋਵੇਗਾ।" ਉਸ ਆਦਮੀ ਨੇ ਉਸੇ ਵੇਲੇ ਇੱਕ ਥੈਲੀ ਕੱਢੀ ਜਿਸ ਵਿੱਚ ਸੋਨੇ ਦੇ 10 ਸਿੱਕੇ ਸੀ ਅਤੇ ਦਰਵੇਸ਼ ਦੇ ਸਾਹਮਣੇ ਰੱਖ ਦਿੱਤੀ। ਦੌਲਤਮੰਦ ਨੇ ਕਿਹਾ, "ਲੈ, ਇਹ ਤੇਰਾ ਇਮਤਿਹਾਨ ਹੈ। ਕੱਲ ਸ਼ਾਮ ਨੂੰ ਮੈਂ ਵਾਪਸ ਆਵਾਂਗਾ ਅਤੇ ਦੇਖਾਂਗਾ ਕਿ ਤੂੰ ਕੀ ਕੀਤਾ ਹੈ। ਜੇਕਰ ਤੂੰ ਸੱਚਾ ਨਿਕਲਿਆ ਤਾਂ ਇਹ ਸਿਲਸਿਲਾ ਵਧਾਵਾਂਗਾ, ਪਰ ਜੇਕਰ ਤੂੰ ਝੂਠਾ ਨਿਕਲਿਆ ਤਾਂ ਫਿਰ ਤੂੰ ਜਾਣਦਾ ਹੈ ਅਤੇ ਤੇਰਾ ਖੁਦਾ ਵੀ।" ਦਰਵੇਸ਼ ਨੇ ਥੈਲੀ ਨੂੰ ਹੱਥ ਨਾਲ ਨਹੀਂ ਛੂਹਿਆ, ਉਸ ਨੇ ਸਿਰਫ ਨੀਵੀਂ ਨਜ਼ਰ ਕੀਤੀ। ਫਿਰ ਆਸਮਾਨ ਵੱਲ ਦੇਖਦੇ ਹੋਏ ਕਿਹਾ, "ਹੁਣ ਤੂੰ ਹੀ ਗਵਾਹ ਰਹਿਣਾ, ਇਹ ਵਾਅਦਾ ਤੇਰੇ ਲਈ ਹੈ।" ਜਿਵੇਂ ਹੀ ਦੌਲਤਮੰਦ ਆਦਮੀ ਉੱਥੋਂ ਗਿਆ, ਦਰਵੇਸ਼ ਨੇ ਸੋਨੇ ਦੀ ਥੈਲੀ ਨੂੰ ਚੁੱਕਿਆ ਨਹੀਂ, ਸਗੋਂ ਇੱਕ ਕੱਪੜੇ ਵਿੱਚ ਉਸ ਨੂੰ ਸਾਵਧਾਨੀ ਨਾਲ ਲਪੇਟਿਆ ਤੇ ਆਪਣੀ ਚਾਦਰ ਦੇ ਕੋਨੇ ਵਿੱਚ ਰੱਖ ਦਿੱਤਾ। ਫਿਰ ਉਹ ਮਸੀਤ ਦੇ ਨੇੜੇ ਜਾ ਕੇ ਬੈਠ ਗਿਆ। ਉਸ ਦੀਆਂ ਅੱਖਾਂ ਬੰਦ ਸੀ, ਪਰ ਦਿਲ ਬੇਦਾਰ। ਉਹ ਸੋਚ ਰਿਹਾ ਸੀ, ਕਿੱਥੋਂ ਸ਼ੁਰੂ ਕੀਤਾ ਜਾਵੇ, ਕਿਸ ਨੂੰ ਪਹਿਲਾਂ ਲੱਭਾਂ? ਥੋੜੀ ਦੇਰ ਬਾਅਦ ਉਹ ਖੜਾ ਹੋਇਆ ਤੇ ਹੌਲੀ-ਹੌਲੀ ਮਦੀਨੇ ਦੀਆਂ ਪੁਰਾਣੀਆਂ ਗਲੀਆਂ ਵਿੱਚ ਤੁਰਨ ਲੱਗਾ। ਉਸ ਦੀਆਂ ਨਜ਼ਰਾਂ ਉਹਨਾਂ ਚਿਹਰਿਆਂ ਨੂੰ ਲੱਭ ਰਹੀਆਂ ਸੀ ਜਿਨ੍ਹਾਂ ਦੇ ਚਿਹਰੇ ਉੱਤੇ ਭੁੱਖ ਲਿਖਿਆ ਹੋਇਆ ਸੀ। ਇੱਕ ਤੰਗ ਗਲੀ ਵਿੱਚ ਉਸ ਨੂੰ ਇੱਕ ਔਰਤ ਮਿਲੀ ਜੋ ਆਪਣੇ ਤਿੰਨ ਬੱਚਿਆਂ ਨਾਲ ਇੱਕ ਪੁਰਾਣੀ ਚਟਾਈ ਤੇ ਬੈਠੀ ਸੀ। ਬੱਚਿਆਂ ਦੇ ਚਿਹਰੇ ਮੁਰਝਾਏ ਹੋਏ ਸੀ ਅਤੇ ਹੱਥਾਂ ਵਿੱਚ ਨਾ ਕੋਈ ਖਿਡੌਣਾ ਸੀ ਤੇ ਨਾ ਹੀ ਕੋਈ ਰੋਟੀ ਦਾ ਟੁਕੜਾ। ਦਰਵੇਸ਼ ਅੱਗੇ ਵਧਿਆ, ਔਰਤ ਦੇ ਨੇੜੇ ਗਿਆ ਅਤੇ ਬੋਲਿਆ, "ਭੈਣੇ, ਜੇਕਰ ਰੱਬ ਤੈਨੂੰ ਅੱਜ ਰਿਜ਼ਕ ਦੇਵੇ ਤਾਂ ਤੂੰ ਕੀ ਕਰੇਂਗੀ?"
ਔਰਤ ਨੇ ਅੱਥਰੂਆਂ ਨਾਲ ਭਰੀਆਂ ਅੱਖਾਂ ਨਾਲ ਕਿਹਾ, "ਜੇਕਰ ਰੱਬ ਮੈਨੂੰ ਰਿਜ਼ਕ ਦੇਵੇ ਤਾਂ ਮੈਂ ਆਪਣੇ ਬੱਚਿਆਂ ਨੂੰ ਪੇਟ ਭਰ ਕੇ ਖਾਣਾ ਖੁਆਵਾਂਗੀ ਅਤੇ ਸਜਦੇ ਵਿੱਚ ਰੱਬ ਦਾ ਸ਼ੁਕਰ ਅਦਾ ਕਰਾਂਗੀ।" ਦਰਵੇਸ਼ ਨੇ ਕੱਪੜਿਆਂ ਵਿੱਚੋਂ ਇੱਕ ਸਿੱਕਾ ਕੱਢਿਆ ਅਤੇ ਚੁੱਪਚਾਪ ਉਸ ਦੇ ਹੱਥ ਤੇ ਰੱਖ ਦਿੱਤਾ। ਔਰਤ ਹੈਰਾਨ ਹੋ ਕੇ ਦਰਵੇਸ਼ ਵੱਲ ਦੇਖਣ ਲੱਗੀ। ਉਸ ਦੀਆਂ ਅੱਖਾਂ ਵਿੱਚ ਉਮੀਦ ਦੀ ਰੌਸ਼ਨੀ ਚਮਕ ਉੱਠੀ। ਦਰਵੇਸ਼ ਮੁਸਕਰਾਇਆ ਅਤੇ ਚੁੱਪਚਾਪ ਅੱਗੇ ਵੱਲ ਵਧ ਗਿਆ। ਅਗਲੇ ਹੀ ਪਲ ਉਸ ਨੂੰ ਇੱਕ ਫਕੀਰ ਨਜ਼ਰ ਆਇਆ, ਜੋ ਹੱਥ ਵਿੱਚ ਖਾਲੀ ਕਟੋਰਾ ਲਈ ਬੈਠਾ ਸੀ। ਉਸ ਦੇ ਕੱਪੜੇ ਫਟੇ ਪੁਰਾਣੇ ਸੀ ਅਤੇ ਆਵਾਜ਼ ਬਹੁਤ ਕਮਜ਼ੋਰ। ਦਰਵੇਸ਼ ਨੇ ਉਸ ਨੂੰ ਦੇਖਿਆ ਤਾਂ ਸਲਾਮ ਕੀਤਾ। ਦੂਜਾ ਸਿੱਕਾ ਉਸਨੇ ਉਸ ਦੇ ਕਟੋਰੇ ਵਿੱਚ ਪਾ ਦਿੱਤਾ। ਇਸੇ ਤਰ੍ਹਾਂ ਪੂਰਾ ਦਿਨ ਉਹ ਮਦੀਨੇ ਦੀਆਂ ਗਲੀਆਂ ਵਿੱਚ ਘੁੰਮਦਾ ਰਿਹਾ। ਨਾ ਕੁਝ ਖਾਧਾ, ਨਾ ਆਰਾਮ ਕੀਤਾ, ਬਸ ਆਪਣੇ ਵਾਅਦੇ ਨੂੰ ਪੂਰਾ ਕਰਨ ਵਿੱਚ ਲੱਗਿਆ ਰਿਹਾ। ਹਰ ਸਿੱਕਾ ਕਿਸੇ ਨਾ ਕਿਸੇ ਜ਼ਰੂਰਤਮੰਦ ਦੇ ਹੱਥ ਵਿੱਚ ਪਹੁੰਚ ਗਿਆ। ਜਦੋਂ ਸੂਰਜ ਡੁੱਬਣ ਦੇ ਨੇੜੇ ਸੀ, ਦਰਵੇਸ਼ ਕੋਲ ਆਖਰੀ ਸਿੱਕਾ ਬਚ ਗਿਆ। ਉਹ ਮਸੀਤ ਵਾਪਸ ਆਇਆ ਅਤੇ ਸ਼ਾਮ ਦੀ ਨਮਾਜ਼ ਅਦਾ ਕੀਤੀ। ਨਮਾਜ਼ ਤੋਂ ਬਾਅਦ ਉਹ ਉਸੇ ਦਰਖਤ ਹੇਠ ਬੈਠ ਗਿਆ। ਉਸਨੇ ਅੱਖਾਂ ਬੰਦ ਕਰ ਲਈਆਂ ਅਤੇ ਦਿਲੋਂ ਕਿਹਾ, "ਹੁਣ ਮੈਂ ਤੇਰੇ ਲਈ ਕੰਮ ਕਰ ਦਿੱਤਾ, ਹੁਣ ਮਾਮਲਾ ਤੇਰੇ ਸਪੁਰਦ ਹੈ।" ਸ਼ਾਮ ਦੇ ਵਕਤ ਉਹੀ ਦੌਲਤਮੰਦ ਆਦਮੀ ਖੁਸ਼ਹਾਲ ਲਿਬਾਸ ਅਤੇ ਉੱਚੀ ਸਵਾਰੀ ਤੇ ਸਵਾਰ ਹੋ ਕੇ ਮਸੀਤ ਦੇ ਨੇੜੇ ਪਹੁੰਚਿਆ। ਜਿਵੇਂ ਹੀ ਉਸਨੇ ਦਰਵੇਸ਼ ਨੂੰ ਦਰਖਤ ਦੇ ਹੇਠਾਂ ਬੈਠੇ ਦੇਖਿਆ, ਉਹ ਨੀਚੇ ਉਤਰਿਆ ਅਤੇ ਸਿੱਧਾ ਉਸਦੇ ਕੋਲ ਚਲਾ ਗਿਆ। ਉਸ ਦੌਲਤਮੰਦ ਦੀ ਨਜ਼ਰ ਦਰਵੇਸ਼ ਦੇ ਖਾਲੀ ਹੱਥਾਂ ਤੇ ਪਈ। ਉਹ ਮੁਸਕਰਾਇਆ ਅਤੇ ਬੋਲਿਆ, "ਤੂੰ ਕੀ ਕੀਤਾ ਉਹਨਾਂ ਸਿੱਕਿਆਂ ਦਾ?" ਦਰਵੇਸ਼ ਨੇ ਪਲਕਾਂ ਝੁਕਾਈਆਂ, ਚਿਹਰੇ ਤੇ ਸਕੂਨ ਅਤੇ ਨਰਮ ਆਵਾਜ਼ ਵਿੱਚ ਜਵਾਬ ਦਿੱਤਾ, "ਮੈਂ ਤੇਰੇ ਨਹੀਂ, ਸਗੋਂ ਆਪਣੇ ਰੱਬ ਦੇ ਵਾਅਦੇ ਨੂੰ ਨਿਭਾਇਆ। ਮੈਂ ਉਹ ਸੋਨੇ ਦੇ ਸਿੱਕੇ ਉਹਨਾਂ ਚਿਹਰਿਆਂ ਤੇ ਨਿਛਾਵਰ ਕਰ ਦਿੱਤੇ ਨੇ, ਜਿਨ੍ਹਾਂ ਨੂੰ ਦੁਨੀਆ ਨੇ ਨਜ਼ਰਅੰਦਾਜ਼ ਕਰ ਦਿੱਤਾ ਸੀ। ਭੁੱਖੇ ਬੱਚਿਆਂ ਨੂੰ, ਜ਼ਾਹਿਰ ਫਕੀਰਾਂ ਨੂੰ, ਬਜ਼ੁਰਗਾਂ ਅਤੇ ਬੇਸਹਾਰਿਆਂ ਨੂੰ। ਉਹਨਾਂ ਸਾਰੇ ਲੋੜਵੰਦਾਂ ਨੂੰ ਉਹ ਸਿੱਕੇ ਵੰਡ ਦਿੱਤੇ ਨੇ, ਜਿਨ੍ਹਾਂ ਨੂੰ ਉਸ ਦੀ ਅਸਲ ਵਿੱਚ ਜ਼ਰੂਰਤ ਸੀ। ਉਹ ਸਿੱਕੇ ਵੰਡ ਦਿੱਤੇ ਨੇ, ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਲੈ ਕੇ ਆਉਣ ਲਈ।" ਦੌਲਤਮੰਦ ਨੇ ਤੰਗ ਹੋ ਕੇ ਕਿਹਾ, "ਤਾਂ ਫਿਰ ਤੂੰ ਸਮਝਦਾ ਏਂ ਕਿ ਇੰਨੇ ਮਾਮੂਲੀ ਸਿੱਕਿਆਂ ਨਾਲ ਤੂੰ ਬਹੁਤ ਕੁਝ ਬਦਲ ਦਿੱਤਾ ਹੈ? ਇਹ ਸ਼ਹਿਰ ਭੁੱਖਿਆਂ ਨਾਲ ਭਰਿਆ ਪਿਆ ਏ।" ਦਰਵੇਸ਼ ਨੇ ਨਰਮੀ ਨਾਲ ਜਵਾਬ ਦਿੱਤਾ, "ਮੈਂ ਸਭ ਕੁਝ ਨਹੀਂ ਬਦਲ ਸਕਦਾ, ਪਰ ਜੋ ਮੇਰੇ ਵੱਸ ਵਿੱਚ ਹੈ, ਉਹ ਮੈਂ ਕਰ ਦਿੱਤਾ ਹੈ। ਮੈਂ ਵਾਅਦਾ ਰੱਬ ਨਾਲ ਕੀਤਾ ਸੀ ਅਤੇ ਮੈਂ ਉਹ ਨਿਭਾ ਦਿੱਤਾ ਹੈ। ਬਾਕੀ ਅਸਰ ਪਾਉਣਾ ਉਸ ਦਾ ਕੰਮ ਹੈ।" ਇਹ ਸੁਣ ਕੇ ਦੌਲਤਮੰਦ ਆਦਮੀ ਦਾ ਚਿਹਰਾ ਸ਼ਾਂਤ ਹੋ ਗਿਆ। ਉਹ ਕੁਝ ਪਲ ਚੁੱਪ ਰਿਹਾ, ਫਿਰ ਹੌਲੀ ਜਿਹੇ ਬੋਲਿਆ, "ਮੈਂ ਅੱਜ ਪਹਿਲੀ ਵਾਰ ਕਿਸੇ ਨੂੰ ਦੇਖਿਆ ਜੋ ਮੇਰੇ ਇਮਤਿਹਾਨ ਵਿੱਚ ਕਾਮਯਾਬ ਹੋਇਆ, ਉਹ ਵੀ ਬਗੈਰ ਕਿਸੇ ਲਾਲਚ ਦੇ, ਬਗੈਰ ਕਿਸੇ ਸਵਾਲ ਦੇ।" ਫਿਰ ਉਸ ਦੌਲਤਮੰਦ ਨੇ ਆਪਣੀ ਥੈਲੀ ਵਿੱਚੋਂ ਦੁੱਗਣਾ ਸੋਨਾ ਕੱਢਿਆ ਅਤੇ ਦਰਵੇਸ਼ ਦੇ ਸਾਹਮਣੇ ਰੱਖ ਦਿੱਤਾ।
ਦਰਵੇਸ਼ ਨੇ ਇਸ ਵੱਲ ਨਹੀਂ ਦੇਖਿਆ। ਉਸਨੇ ਬਸ ਆਸਮਾਨ ਵੱਲ ਵੇਖ ਕੇ ਕਿਹਾ, "ਹੁਣ ਇੱਕ ਹੋਰ ਇਮਤਿਹਾਨ।" ਅਤੇ ਫਿਰ ਉਹ ਸਿੱਧਾ ਖੜ੍ਹਾ ਹੋਇਆ, ਬਿਨਾਂ ਕੁਝ ਕਹੇ ਮਦੀਨੇ ਦੀਆਂ ਗਲੀਆਂ ਵੱਲ ਚੱਲ ਪਿਆ, ਜਿਵੇਂ ਉਹ ਜਾਣਦਾ ਹੋਵੇ ਕਿ ਕਿਸ ਦਰਵਾਜ਼ੇ ਤੇ ਅੱਜ ਕੋਈ ਹੋਰ ਭੁੱਖਾ ਸੌਣ ਵਾਲਾ ਹੈ। ਦਰਵੇਸ਼ ਨੇ ਦੁਬਾਰਾ ਉਹੀ ਰਾਹ ਅਪਣਾਇਆ, ਪਰ ਇਸ ਵਾਰ ਉਸਦੇ ਕਦਮਾਂ ਵਿੱਚ ਜ਼ਿਆਦਾ ਦ੍ਰਿੜਤਾ ਸੀ। ਪਹਿਲਾਂ ਵਾਂਗ ਉਸਨੇ ਸੋਨਾ ਨਹੀਂ ਗਿਣਿਆ, ਨਾ ਹੀ ਸੋਚਿਆ ਕਿ ਕਿੰਨਾ ਹੈ, ਨਾ ਹੀ ਅੰਦਾਜ਼ਾ ਲਗਾਇਆ ਕਿ ਕਿੱਥੇ-ਕਿੱਥੇ ਖਰਚ ਹੋਵੇਗਾ। ਉਹ ਸਿਰਫ ਦਿਲ ਦੀ ਆਵਾਜ਼ ਸੁਣਦਾ ਰਿਹਾ ਅਤੇ ਰੱਬ ਦੀ ਰਜ਼ਾ ਦੀ ਤਲਾਸ਼ ਵਿੱਚ ਚੱਲਦਾ ਰਿਹਾ। ਮਦੀਨੇ ਦੀ ਇੱਕ ਪੁਰਾਣੀ ਗਲੀ ਦੇ ਆਖਰੀ ਕੋਨੇ ਵਿੱਚ ਇੱਕ ਛੋਟਾ ਜਿਹਾ ਕੱਚਾ ਮਕਾਨ ਸੀ, ਜਿੱਥੋਂ ਅਕਸਰ ਰੋਣ ਦੀਆਂ ਆਵਾਜ਼ਾਂ ਆਇਆ ਕਰਦੀਆਂ ਸੀ। ਅੱਜ ਦਰਵੇਸ਼ ਉੱਥੇ ਰੁਕ ਗਿਆ। ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ। ਅੰਦਰ ਇੱਕ ਨੌਜਵਾਨ ਲੜਕੀ ਅਤੇ ਉਸ ਦੀ ਮਾਂ ਬਿਮਾਰ ਬੈਠੀਆਂ ਸੀ। ਦੋਵੇਂ ਮਾਂ ਤੇ ਬੇਟੀ ਦੇ ਚਿਹਰਿਆਂ ਤੇ ਭੁੱਖ, ਉਦਾਸੀ ਅਤੇ ਖਾਮੋਸ਼ੀ ਛਾਈ ਹੋਈ ਸੀ। ਦਰਵੇਸ਼ ਨੇ ਦਰਵਾਜ਼ੇ ਤੇ ਸਲਾਮ ਕੀਤਾ ਅਤੇ ਪੁੱਛਿਆ, "ਕੀ ਕੋਈ ਲੋੜ ਹੈ?" ਲੜਕੀ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ। ਉਸਨੇ ਕਿਹਾ, "ਪਿਤਾ ਦੇ ਜਾਣ ਤੋਂ ਬਾਅਦ ਕੋਈ ਸਹਾਰਾ ਨਹੀਂ ਹੈ, ਨਾ ਕੁਝ ਖਾਣੇ ਨੂੰ, ਨਾ ਦਵਾਈ ਲਈ ਪੈਸੇ।" ਦਰਵੇਸ਼ ਨੇ ਝੱਟ ਆਪਣੀ ਥੈਲੀ ਵਿੱਚੋਂ ਸੋਨਾ ਕੱਢਿਆ ਅਤੇ ਉਹਨਾਂ ਦੇ ਹੱਥ ਤੇ ਰੱਖ ਦਿੱਤਾ। ਮਾਂ ਦੀ ਜ਼ੁਬਾਨ ਵਿੱਚੋਂ ਇੱਕ ਬੇਅਖਤਿਆਰ ਸ਼ਬਦ ਨਿਕਲਿਆ, "ਰੱਬ ਤੈਨੂੰ ਉਹ ਦੇਵੇ ਜੋ ਕਿਸੇ ਬਾਦਸ਼ਾਹ ਨੂੰ ਵੀ ਨਸੀਬ ਨਾ ਹੋਵੇ।" ਦਰਵੇਸ਼ ਖਾਮੋਸ਼ੀ ਨਾਲ ਮੁਸਕਰਾਇਆ ਅਤੇ ਅੱਗੇ ਵਧ ਗਿਆ। ਉਸੇ ਰਾਤ ਉਹ ਇੱਕ ਛੋਟੇ ਕਾਫ਼ਲੇ ਨੂੰ ਮਿਲਿਆ ਜੋ ਸਫ਼ਰ ਵਿੱਚ ਰੁਕਿਆ ਹੋਇਆ ਸੀ। ਉਹਨਾਂ ਦੇ ਊਠ ਜ਼ਖਮੀ ਸੀ ਅਤੇ ਮੁਸਾਫਿਰ ਬਹੁਤ ਭੁੱਖੇ ਪਿਆਸੇ ਸੀ। ਦਰਵੇਸ਼ ਨੇ ਬਿਨਾਂ ਕੁਝ ਪੁੱਛੇ ਹੀ ਉਹਨਾਂ ਲਈ ਖਾਣਾ ਅਤੇ ਪਾਣੀ ਦਾ ਪ੍ਰਬੰਧ ਕਰ ਦਿੱਤਾ। ਫਿਰ ਉਸਨੇ ਉਹਨਾਂ ਨੂੰ ਦੁਆ ਵੀ ਦਿੱਤੀ। ਹਰ ਇੱਕ ਦੇ ਚਿਹਰੇ ਤੇ ਸਕੂਨ ਵਾਪਸ ਲਿਆਂਦਾ। ਉਹ ਨਹੀਂ ਪੁੱਛਦਾ ਸੀ ਕਿ ਕੌਣ ਕਿਹੜਾ ਹੈ, ਨਾ ਉਹਨਾਂ ਦਾ ਧਰਮ ਦੇਖਦਾ ਸੀ ਤੇ ਨਾ ਹੀ ਲਿਬਾਸ। ਬਸ ਜਿਸ ਨੂੰ ਲੋੜ ਹੁੰਦੀ, ਉਹ ਉਸ ਦਾ ਹੋ ਜਾਂਦਾ। ਕਈ ਦਿਨ ਗੁਜ਼ਰ ਗਏ। ਦਰਵੇਸ਼ ਇਸੇ ਤਰ੍ਹਾਂ ਦਾਨ ਕਰਦਾ ਰਿਹਾ ਅਤੇ ਦਿਲ ਤੋਂ ਰੱਬ ਦਾ ਸ਼ੁਕਰ ਕਰਦਾ ਰਿਹਾ। ਜਿਸ ਗਲੀ ਵਿੱਚੋਂ ਉਹ ਲੰਘਦਾ, ਉੱਥੇ ਰੌਸ਼ਨੀ ਛਾ ਜਾਂਦੀ। ਲੋਕ ਉਸ ਨੂੰ ਦੇਖ ਕੇ ਕਹਿਣ ਲੱਗੇ, "ਇਹ ਉਹੀ ਹੈ ਜਿਸ ਨੇ ਸਭ ਕੁਝ ਅੱਲਾ ਲਈ ਛੱਡ ਦਿੱਤਾ ਹੈ ਅਤੇ ਹੁਣ ਰੱਬ ਇਸ ਨੂੰ ਹਰ ਦਿਲ ਵਿੱਚ ਥਾਂ ਦੇ ਰਿਹਾ ਹੈ।" ਮਦੀਨੇ ਦੇ ਮਾਹੌਲ ਵਿੱਚ ਹੁਣ ਦਰਵੇਸ਼ ਦੀ ਖੁਸ਼ਬੂ ਫੈਲ ਚੁੱਕੀ ਸੀ। ਹਰ ਦਰਵਾਜ਼ੇ ਉੱਤੇ ਉਸ ਦੀਆਂ ਹੀ ਬਾਤਾਂ ਹੁੰਦੀਆਂ। ਹਰ ਫਕੀਰ ਉਸ ਨੂੰ ਆਪਣਾ ਵਰਦਾਨ ਸਮਝਦਾ, ਹਰ ਯਤੀਮ ਉਸ ਤੋਂ ਦੁਆ ਮੰਗਦਾ। ਪਰ ਦਰਵੇਸ਼ ਉਦਾਂ ਦਾ ਉਦਾਂ ਹੀ ਰਿਹਾ। ਨਾ ਉਸਨੇ ਆਪਣਾ ਲਿਬਾਸ ਬਦਲਿਆ, ਨਾ ਬੋਲਣ ਦਾ ਅੰਦਾਜ਼, ਨਾ ਗੱਲਬਾਤ ਕਰਨ ਦਾ ਢੰਗ। ਇਸ ਦੀ ਚੁੱਪ ਵੀ ਹੁਣ ਰੌਸ਼ਨੀ ਬਣ ਗਈ ਸੀ। ਉਹ ਰਾਤਾਂ ਨੂੰ ਮਸੀਤ ਦੀ ਛਾਂ ਵਿੱਚ ਬੈਠ ਕੇ ਦੁਆ ਕਰਦਾ ਅਤੇ ਦਿਨ ਵਿੱਚ ਗਲੀਆਂ ਵਿੱਚ ਰੱਬ ਦੇ ਬੰਦਿਆਂ ਦੀ ਖਿਦਮਤ ਕਰਦਾ।
ਇੱਕ ਦਿਨ ਉਹੀ ਦੌਲਤਮੰਦ ਆਦਮੀ, ਜੋ ਪਹਿਲੀ ਵਾਰ ਉਸ ਨੂੰ ਅਜ਼ਮਾਉਣ ਲਈ ਆਇਆ ਸੀ, ਦੁਬਾਰਾ ਸ਼ਹਿਰ ਵਿੱਚ ਆਇਆ। ਪਰ ਇਸ ਵਾਰ ਉਸ ਦੇ ਚਿਹਰੇ ਤੇ ਗਰੂਰ ਨਹੀਂ ਸੀ, ਬਸ ਇੱਕ ਅਜੀਬ ਜਿਹੀ ਨਰਮੀ ਛਾਈ ਹੋਈ ਸੀ। ਉਹ ਦਰਵੇਸ਼ ਦੇ ਨੇੜੇ ਆਇਆ ਅਤੇ ਜ਼ਮੀਨ ਤੇ ਬੈਠ ਗਿਆ। ਦੌਲਤਮੰਦ ਜ਼ਮੀਨ ਤੇ ਬੈਠਾ ਰਿਹਾ ਅਤੇ ਬੋਲਿਆ, "ਮੈਂ ਤੈਨੂੰ ਅਜ਼ਮਾਇਆ, ਤੈਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਤੂੰ ਤਾਂ ਉਹ ਨਿਕਲਿਆ ਜਿਸ ਨੂੰ ਦੁਨੀਆ ਦੇ ਪੈਮਾਨੇ ਵੀ ਨਾਪ ਨਾ ਸਕੇ। ਤੂੰ ਮੇਰੇ ਸੋਨੇ ਨੂੰ ਰੱਬ ਦੇ ਰਾਹ ਵਿੱਚ ਲੁਟਾ ਦਿੱਤਾ ਅਤੇ ਮੈਂ ਤੇਰੀ ਸਾਦਗੀ ਵਿੱਚ ਉਹ ਅਮੀਰੀ ਦੇਖੀ ਹੈ ਜੋ ਬਾਦਸ਼ਾਹਾਂ ਦੇ ਤਾਜਾਂ ਵਿੱਚ ਵੀ ਨਹੀਂ ਹੈ।" ਦਰਵੇਸ਼ ਨੇ ਮੁਸਕਰਾ ਕੇ ਕਿਹਾ, "ਮੈਂ ਵਾਅਦਾ ਸਿਰਫ ਆਪਣੇ ਰੱਬ ਨਾਲ ਕੀਤਾ ਸੀ, ਨਾ ਕਿਸੇ ਨੂੰ ਦਿਖਾਉਣ ਲਈ, ਨਾ ਕਿਸੇ ਤੋਂ ਲੈਣ ਲਈ। ਜੇਕਰ ਤੂੰ ਸਿੱਖ ਲਿਆ ਏ ਤਾਂ ਇਹੀ ਕਾਫੀ ਹੈ।" ਉਸ ਦਿਨ ਦੌਲਤਮੰਦ ਨੇ ਆਪਣੇ ਮਾਲ ਦਾ ਵੱਡਾ ਹਿੱਸਾ ਦਰਵੇਸ਼ ਦੇ ਹੱਥ ਤੇ ਰੱਖਿਆ ਅਤੇ ਕਿਹਾ, "ਹੁਣ ਤੂੰ ਦੁਬਾਰਾ ਉਹੀ ਬਣ ਜਿਵੇਂ ਪਹਿਲਾਂ ਸੀ, ਪਰ ਇਸ ਵਾਰ ਮੇਰੇ ਨਾਲ ਬਣ ਜਾ।" ਦਰਵੇਸ਼ ਨੇ ਮਾਲ ਵੱਲ ਨਹੀਂ ਦੇਖਿਆ, ਉਸਨੇ ਸਿਰਫ ਆਸਮਾਨ ਵੱਲ ਦੇਖਿਆ ਅਤੇ ਕਿਹਾ, "ਹੁਣ ਤੇਰਾ ਵਾਅਦਾ ਪੂਰਾ ਹੋਇਆ ਅਤੇ ਮੇਰਾ ਵਾਅਦਾ ਵੀ ਨਿਬੜ ਗਿਆ।" ਕਹਿੰਦੇ ਨੇ, ਉਹ ਦਰਵੇਸ਼ ਇਸ ਤੋਂ ਬਾਅਦ ਕਦੇ ਨਜ਼ਰ ਨਹੀਂ ਆਇਆ। ਤਾਂ ਦੋਸਤੋ, ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਚੰਗੀ ਲੱਗੀ ਹੋਵੇ ਤਾਂ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ।
ਪੂਰੀ ਕਹਾਣੀ ਸੁਣਨ ਵਾਸਤੇ ਆਪ ਸਭ ਦਾ ਧੰਨਵਾਦ।